ਸਾਰੀਆਂ ਇੰਸ਼ੋਰੈਂਸਸ ਦੇ ਵਿੱਚੋਂ ਕਾਰ ਤੇ ਬਾਈਕ ਦੀ ਇੱਕ ਇਦਾਂ ਦੀ ਇੰਸ਼ੋਰੈਂਸ ਹੈ ਜੋ ਸਾਡੇ ਦੁਆਰਾ ਬਹੁਤ ਘੱਟ ਸਮਝੀ ਜਾਂਦੀ ਹੈ। ਜਦੋਂ ਅਸੀਂ ਨਵੀਂ ਗੱਡੀ ਲੈਣ ਜਾਂਦੇ ਹਾਂ ਤਾਂ ਡੀਲਰ ਸਾਨੂੰ ਇੰਸ਼ੋਰੈਂਸ ਦਿੰਦਾ ਤੇ ਅਸੀਂ ਨਵੀਂ ਗੱਡੀ ਦੇ ਚਾਅ 'ਚ ਚੁੱਪਚਾਪ ਉਹ ਇੰਸ਼ੋਰੈਂਸ ਲੈ ਵੀ ਲੈਂਦੇ ਹਾਂ, ਪਰ ਜਦੋਂ ਉਹਨੂੰ ਰੀਨਿਊ ਕਰਾਉਣ ਦੀ ਵਾਰੀ ਆਉਂਦੀ ਹੈ, ਫਿਰ ਸਾਡੇ ਦਿਮਾਗ 'ਚ ਸਵਾਲ ਖੜ੍ਹੇ ਹੋਣੇ ਸ਼ੁਰੂ ਹੋ ਜਾਂਦੇ ਆ ਕਿ ਯਾਰ, ਮੇਰੇ ਲਈ ਜ਼ਰੂਰੀ ਹੈ ਇਹ ਇੰਸ਼ੋਰੈਂਸ? ਮੈਨੂੰ ਕਲੇਮ ਟਾਈਮ 'ਤੇ ਮਿਲ ਜਾਏਗਾ ਇਹਦਾ? ਕਿੰਨੇ ਕੁ ਪੈਸੇ ਮਿਲਣਗੇ? ਕਿੰਨੇ ਪੈਸੇ ਕੱਟੇ ਜਾਣਗੇ? ਤੇ ਉੱਥੇ ਅਸੀਂ ਕਨਫਿਊਜ਼ ਹੋ ਜਾਂਦੇ ਹਾਂ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ car insurance ਦੇ ਰਿਲੇਟਡ ਸਾਰੀਆਂ ਚੀਜ਼ਾਂ ਡਿਸਕਸ ਕਰਾਂਗੇ। ਫਿਰ ਚਾਹੇ ਉਹ ਤੁਹਾਡੀ ਨਵੀਂ ਗੱਡੀ ਦੀ ਇੰਸ਼ੋਰੈਂਸ ਹੋਵੇ, ਚਾਹੇ ਫਿਰ ਪੁਰਾਣੀ ਨੂੰ ਰੀਨਿਊ ਕਰਾਉਣਾ ਹੋਵੇ, ਤੁਹਾਨੂੰ ਐਗਜ਼ੈਕਟਲੀ ਪਤਾ ਹੋਏਗਾ ਵੀ ਤੁਸੀਂ ਕੀ ਕਰਨਾ, ਤੁਹਾਡੇ ਦਿਮਾਗ 'ਚ ਕੋਈ ਡਾਊਟ ਨਹੀਂ ਰਹੇਗਾ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਇਹੀ ਦੇਖ ਲੈਂਦੇ ਹਾਂ ਕਿ car insurance ਬ੍ਰੌਡਲੀ ਦੋ ਤਰ੍ਹਾਂ ਦੀ ਹੁੰਦੀ ਹੈ, ਥਰਡ ਪਾਰਟੀ ਤੇ ਕੰਪਰੀਹੈਂਸਿਵ। ਥਰਡ ਪਾਰਟੀ ਇੰਸ਼ੋਰੈਂਸ ਦਾ ਮਤਲਬ ਹੈ ਕਿ ਐਕਸੀਡੈਂਟ ਹੋਣ ਤੇ ਜਿਹੜੀ ਥਰਡ ਪਾਰਟੀ ਦਾ ਜੋ ਡੈਮੇਜ ਹੋਇਆ, ਸਿਰਫ ਉਹੀ ਕਵਰ ਹੋਏਗਾ, ਤੁਹਾਡੀ ਗੱਡੀ ਦਾ ਜੋ ਡੈਮੇਜ ਹੋਇਆ ਉਹ ਕਵਰ ਨਹੀਂ ਹੋਏਗਾ। ਦੂਜੇ ਪਾਸੇ ਕੰਪਰੀਹੈਂਸਿਵ ਇੰਸ਼ੋਰੈਂਸ ਦਾ ਮਤਲਬ ਹੁੰਦਾ ਤੁਹਾਡੀ ਗੱਡੀ ਦਾ ਡੈਮੇਜ, ਥਰਡ ਪਾਰਟੀ ਦਾ ਡੈਮੇਜ, ਸਾਰੀਆਂ ਚੀਜ਼ਾਂ ਕਵਰ ਹੁੰਦੀਆਂ ਨੇ। ਹੁਣ ਜੇਕਰ ਤੁਸੀਂ ਵਧੀਆ ਕਵਰ ਲੈਣਾ ਚਾਹੁੰਦੇ ਹੋ ਤਾਂ ਓਬਵੀਅਸ ਹੈ ਕਿ ਤੁਸੀਂ ਕੰਪਰੀਹੈਂਸਿਵ ਇੰਸ਼ੋਰੈਂਸ ਲੈ ਸਕਦੇ ਹੋ, ਬਟ ਫਿਰ ਉਸ ਅਕੋਰਡਿੰਗ ਉਹਦਾ ਪ੍ਰੀਮੀਅਮ ਵੀ ਜ਼ਿਆਦਾ ਹੋਏਗਾ। ਟਰਮ ਜਾਂ ਫਿਰ ਹੈਲਥ ਇੰਸ਼ੋਰੈਂਸ ਨਾਲ ਕੰਪੇਅਰ ਕਰੀਏ ਤਾਂ car insurance ਦੇ ਵਿੱਚ ਜਿਹੜੇ ਐਡ ਔਨਸ ਹੈ ਉਹ ਕਾਫੀ ਘੱਟ ਹੁੰਦੇ ਆ। ਉਹਨਾਂ ਦੇ ਵਿੱਚੋਂ ਅਸੀਂ ਕੁਝ ਕਵਰਸ ਤੁਹਾਨੂੰ ਰੈਕਮੈਂਡ ਕਰਾਂਗੇ ਜੋ ਤੁਹਾਨੂੰ ਆਪਣੀ car insurance ਦੇ ਨਾਲ ਲੈਣੇ ਚਾਹੀਦੇ ਆ। ਸਭ ਤੋਂ ਪਹਿਲਾ ਐਡ ਔਨ ਹੈ ਰਿਟਰਨ ਟੂ ਇਨਵੋਇਸ, ਯਾਨੀ ਕਿ RTI। Generally ਇਹ ਵਾਲਾ ਕਵਰ ਤੁਹਾਨੂੰ ਕੰਪਰੀਹੈਂਸਿਵ ਇੰਸ਼ੋਰੈਂਸ ਦੇ ਵਿੱਚ ਮਿਲ ਜਾਂਦਾ ਹੈ, ਤੇ ਜੇਕਰ ਨਹੀਂ ਮਿਲਦਾ ਤਾਂ ਤੁਸੀਂ ਇਹਨੂੰ ਐਡ ਔਨ ਕਰਨਾ ਨਾ ਭੁੱਲਣਾ। RTI ਦਾ ਮਤਲਬ ਹੁੰਦਾ ਹੈ ਕਿ ਜੇਕਰ ਤੁਹਾਡੀ ਗੱਡੀ ਨਾਲ ਕੋਈ ਮੇਜਰ ਡੈਮੇਜ ਹੁੰਦਾ ਜਾਂ ਫਿਰ ਚੋਰੀ ਹੁੰਦੀ ਹੈ, ਤਾਂ ਜਿਹੜੀ ਇੰਸ਼ੋਰੈਂਸ ਕੰਪਨੀ ਆ ਉਹ ਕਾਰ ਦੀ ਤੁਹਾਨੂੰ ਇਨਵੋਇਸ ਜਿੰਨਾ ਅਮਾਊਂਟ ਦੇਗੀ, ਜਿਹਦੇ ਵਿੱਚ ਕਾਰ ਦਾ ex showroom price, insurance, RC ਦੀ ਜੋ ਵੈਲਿਊ ਹੈ ਉਹ ਵੀ ਇਨਕਲੂਡਡ ਹੋਏਗੀ। ਜੇਕਰ ਤੁਸੀਂ RTI add on ਨਹੀਂ ਲੈਂਦੇ ਤਾਂ ਮੇਜਰ ਡੈਮੇਜ ਹੋਣ ਤੇ ਤੁਹਾਨੂੰ ਕਾਰ ਦੀ IDV value ਮਿਲੇਗੀ। IDV ਦਾ ਮਤਲਬ ਹੁੰਦਾ ਇੰਸ਼ੋਰਡ ਡਿਕਲੇਅਰਡ ਵੈਲਿਊ। ਨਵੀਂ ਗੱਡੀ ਦੇ ਕੇਸ ਦੇ ਵਿੱਚ IDV 95% ਹੁੰਦਾ ਐਕਸ ਸ਼ੋਰੂਮ ਪ੍ਰਾਈਸ ਦਾ। ਹੁਣ ਫੋਰ ਐਗਜ਼ਾਮਪਲ ਤੁਸੀਂ ਕੋਈ ਨਵੀਂ ਗੱਡੀ ਲੈਂਦੇ ਹੋ ਤਾਂ ਉਹ 'ਤੇ ਤੁਹਾਨੂੰ ਕੁਝ ਸਪੈਸ਼ਲ ਡਿਸਕਾਊਂਟਸ ਮਿਲ ਜਾਂਦੇ ਆ। ਮੰਨ ਲੈਂਦੇ ਹਾਂ ਕਿ ਜਿਹੜਾ ਨਵੀਂ ਗੱਡੀ ਦਾ ਐਕਸ ਸ਼ੋਰੂਮ ਪ੍ਰਾਈਸ ਹੈ ਉਹ 10 ਲੱਖ ਰੁਪਏ ਹੈ ਤੇ ਸਪੈਸ਼ਲ ਡਿਸਕਾਊਂਟ ਤੋਂ ਬਾਅਦ ਉਹ ਗੱਡੀ ਤੁਹਾਨੂੰ 9 ਲੱਖ ਰੁਪਏ ਦੀ ਮਿਲ ਰਹੀ ਹੈ। ਬਟ ਜੇਕਰ ਤੁਹਾਡੇ ਕੋਲ RTI add on ਹੈ ਤੇ ਤੁਹਾਡੀ ਗੱਡੀ ਨਾਲ ਕੁਝ ਮੇਜਰ ਡੈਮੇਜ ਹੁੰਦਾ, ਤਾਂ ਵੀ ਤੁਹਾਨੂੰ ਉਸ ਗੱਡੀ ਤੇ 9.5 ਲੱਖ ਰੁਪਏ ਤੱਕ ਮਿਲੇਗਾ। ਹੁਣ ਨਵੀਂ ਗੱਡੀ ਤਾਂ ਠੀਕ ਹੈ, ਬਟ 2 ਸਾਲ, 3 ਸਾਲ ਜਾਂ ਉਸ ਤੋਂ ਬਾਅਦ ਕੀ? ਤਾਂ ਉਸ ਤੋਂ ਬਾਅਦ ਦਾ IRDAI ਨੇ ਇੱਕ ਬਹੁਤ ਹੀ ਫਿਕਸਡ ਫਾਰਮੂਲਾ ਦੱਸਿਆ। ਮਤਲਬ ਜੇਕਰ ਤੁਹਾਡੀ ਗੱਡੀ 3-4 ਸਾਲ ਪੁਰਾਣੀ ਹੈ ਤਾਂ ਉਹਦੇ ਐਕਸ ਸ਼ੋਰੂਮ ਪ੍ਰਾਈਸ ਦੇ ਵਿੱਚੋਂ 40% ਡੈਪਰੀਸ਼ੀਏਸ਼ਨ ਲਗਾ ਦਿਓ, ਬਾਕੀ ਜੋ ਰਹੇਗਾ ਉਹ ਤੁਹਾਡੀ ਗੱਡੀ ਦਾ IDV ਹੈ। ਮਤਲਬ ਜੇਕਰ 10 ਲੱਖ ਦੀ ਗੱਡੀ ਹੈ ਤਾਂ ਉਹਦੀ ਵੈਲਿਊ 6 ਲੱਖ ਰੁਪਏ ਰਹਿ ਜਾਏਗੀ। ਹੁਣ RTI add on ਦੇ ਵਿੱਚ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਤੁਹਾਨੂੰ ਗੱਡੀ ਲੈਣ ਤੋਂ ਪਹਿਲੇ 3 ਸਾਲ ਤੱਕ ਹੀ ਮਿਲ ਸਕਦਾ ਹੈ। ਉਸ ਤੋਂ ਬਾਅਦ ਬਹੁਤ ਘੱਟ ਇੰਸ਼ੋਰੈਂਸ ਕੰਪਨੀਆਂ ਨੇ ਜੋ ਇਹ ਕਵਰ ਦਿੰਦੀਆਂ ਨੇ। ਹੁਣ ਇਸ ਤੋਂ ਬਾਅਦ ਗੱਲ ਆਉਂਦੀ ਹੈ ਜ਼ੀਰੋ ਡੈਪਰੀਸ਼ੀਏਸ਼ਨ ਕਵਰ ਦੀ, ਜਿਹਨੂੰ ਕਿ ਜ਼ੀਰੋ ਡੈਪ ਕਵਰ ਵੀ ਕਿਹਾ ਜਾਂਦਾ ਤੇ ਇਹਨੂੰ ਬੰਪਰ ਟੂ ਬੰਪਰ ਵੀ ਬੋਲਦੇ ਆ, ਤੇ ਤੁਹਾਨੂੰ 5 ਸਾਲ ਤੱਕ ਲਈ ਮਿਲ ਜਾਂਦਾ ਹੈ। ਹੁਣ ਇਹ ਤਾਂ ਤੁਹਾਨੂੰ ਪਤਾ ਹੀ ਹੋਵੇਗਾ, ਜਦੋਂ ਤੁਸੀਂ ਨਵੀਂ ਕਾਰ ਖਰੀਦਦੇ ਹੋ ਤਾਂ ਟਾਈਮ ਦੇ ਨਾਲ ਨਾਲ ਉਹਦੀ ਵੈਲਿਊ ਡੈਪਰੀਸ਼ੀਏਟ ਹੁੰਦੀ ਹੈ, ਯਾਨੀ ਕਿ ਉਹਦੀ ਵੈਲਿਊ ਟਾਈਮ ਦੇ ਨਾਲ ਨਾਲ ਘਟਦੀ ਰਹਿੰਦੀ ਹੈ। ਫੋਰ ਐਗਜ਼ਾਮਪਲ ਤੁਸੀਂ ਕੋਈ ਗੱਡੀ ਖਰੀਦੀ 10 ਲੱਖ ਰੁਪਏ ਦੀ, ਤਾਂ ਡੈਪਰੀਸ਼ੀਏਸ਼ਨ ਲਗਾ ਕੇ 5 ਸਾਲ ਬਾਅਦ ਉਹਦੀ ਵੈਲਿਊ 5 ਲੱਖ ਰੁਪਏ ਰਹਿ ਜਾਏਗੀ, ਯਾਨੀ ਕਿ ਓਰੀਜਨਲ ਵੈਲਿਊ ਦਾ ਸਿਰਫ 50%। ਆਪਾਂ ਮੰਨ ਕੇ ਚੱਲਦੇ ਹਾਂ ਕਿ ਜੇ 5 ਸਾਲ ਬਾਅਦ ਤੁਹਾਡੀ ਗੱਡੀ ਨੂੰ ਕੋਈ ਡੈਮੇਜ ਹੋ ਜਾਂਦਾ ਜਿਹਦੀ ਕਾਸਟ 50,000 ਰੁਪਏ ਆਉਂਦੀ ਹੈ, ਤੇ ਜੇਕਰ ਤੁਹਾਡੇ ਕੋਲ ਜ਼ੀਰੋ ਡੈਪ ਕਵਰ ਨਹੀਂ ਹੈ ਤਾਂ ਕੰਪਨੀ ਤੁਹਾਨੂੰ ਉਹਦਾ 50% ਯਾਨੀ ਕਿ 25,000 ਰੁਪਏ ਹੀ ਰੀਇੰਬਰਸ ਕਰੇਗੀ। ਬਟ ਜੇਕਰ ਤੁਹਾਡੇ ਕੋਲ ਜ਼ੀਰੋ ਡੈਪ ਕਵਰ ਹੈ ਤਾਂ ਤੁਹਾਨੂੰ ਪੂਰਾ ਕਲੇਮ ਮਿਲੇਗਾ ਜੋ ਕਿ 50,000 ਰੁਪਏ ਹੈ। ਜ਼ੀਰੋ ਡੈਪ ਕਵਰ ਲੈਣ ਦੇ ਨਾਲ ਤੁਹਾਡਾ ਜੋ ਪ੍ਰੀਮੀਅਮ ਹੈ ਉਹ ਐਨੂਅਲੀ 15 ਤੋਂ 20% ਵੱਧ ਜਾਏਗਾ, ਪਰ ਜੇਕਰ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਤੁਹਾਨੂੰ ਡੈਫੀਨੇਟਲੀ ਐਡ ਔਨ ਲੈਣਾ ਚਾਹੀਦਾ। ਇਸ ਤੋਂ ਬਾਅਦ ਗੱਲ ਆਉਂਦੀ ਹੈ ਕੰਜ਼ਿਊਮੇਬਲ ਐਡ ਔਨ ਦੀ। ਕੰਜ਼ਿਊਮੇਬਲ ਦੇ ਵਿੱਚ ਕੁਝ ਪਾਰਟਸ ਇਨਕਲੂਡ ਹੁੰਦੇ ਆ, ਜਿਵੇਂ ਕਿ ਨਟ ਬੋਲਟ ਹੋ ਗਿਆ, AC coolant ਹੋ ਗਿਆ, ਬਾਲ ਬੈਰਿੰਗਸ ਹੋ ਗਿਆ, ਗਰੀਸ ਵਗੈਰਾ।
ਇਹ ਪਾਰਟ ਜਨਰਲੀ ਕਾਰ ਦੇ ਫਰੰਟ ਦੇ ਵਿੱਚ ਹੁੰਦੇ ਆ, ਤਾਂ ਜਦੋਂ ਕੋਈ ਡੈਮੇਜ ਹੁੰਦਾ ਤਾਂ ਜ਼ਿਆਦਾਤਰ ਜਿਹੜਾ ਖਰਚਾ ਹੁੰਦਾ ਉਹਦਾ ਟੋਟਲ 15 ਤੋਂ 20% ਫਰੰਟ ਤੇ ਹੀ ਯੂਜ਼ ਹੋ ਜਾਂਦਾ ਹੈ। ਪਰ ਇਹ ਵਾਲਾ ਐਡ ਔਨ ਤੁਹਾਨੂੰ ਕਾਫੀ ਸਸਤਾ ਮਿਲ ਜਾਏਗਾ, ਜੋ ਕਿ 500-600 ਰੁਪਏ ਦੇ ਕਰੀਬ ਹੋਏਗਾ। ਤਾਂ ਇਹ ਵੀ ਅਸੀਂ ਤੁਹਾਨੂੰ ਰੈਕਮੈਂਡ ਕਰਾਂਗੇ ਕਿ ਇਹ ਵਾਲਾ ਐਡ ਔਨ ਲੈਣਾ ਕਦੇ ਨਾ ਭੁੱਲਣਾ। ਇਸ ਤੋਂ ਬਾਅਦ ਆਉਂਦਾ ਰੋਡ ਸਾਈਡ ਅਸਿਸਟੈਂਟ। ਮਤਲਬ ਜੇਕਰ ਤੁਹਾਡੀ ਗੱਡੀ ਕਦੇ ਵੀ ਵਿੱਚ ਰਸਤੇ 'ਤੇ ਖਰਾਬ ਹੋ ਗਈ ਹੈ, ਤਾਂ ਤੁਸੀਂ ਕੰਪਨੀ ਨੂੰ ਕਾਲ ਕਰਕੇ ਹੈਲਪ ਬੁਲਾ ਸਕਦੇ ਹੋ। ਵੈਸੇ ਤਾਂ ਇਹ ਐਡ ਔਨ ਤੁਹਾਨੂੰ 2 ਤੋਂ 3000 ਰੁਪਏ ਤੱਕ ਦਾ ਮਿਲਦਾ ਹੈ, ਪਰ ਬਹੁਤ ਸਾਰੇ ਲੋਕਾਂ ਨੂੰ ਇਹ ਨਹੀਂ ਪਤਾ ਕਿ ਕਾਫੀ ਸਾਰੇ ਕ੍ਰੈਡਿਟ ਕਾਰਡਸ ਦੇ ਨਾਲ ਇਹ ਵਾਲਾ ਐਡ ਔਨ ਸਾਨੂੰ ਫ੍ਰੀ ਦੇ ਵਿੱਚ ਮਿਲਦਾ ਹੈ। ਤੇ ਇਹ ਗੱਲ ਮੈਨੂੰ ਵੀ ਰੀਸੈਂਟਲੀ ਪਤਾ ਲੱਗਿਆ ਜਦੋਂ ਮੈਂ bekifaayati community join ਕੀਤੀ। ਉੱਥੇ ਕ੍ਰੈਡਿਟ ਕਾਰਡ ਇੰਸ਼ੋਰੈਂਸ ਦੇ ਇੰਨੇ ਸਾਰੇ ਐਕਸਪਰਟ ਹੈ ਕਿ ਰੋਜ਼ ਕੁਛ ਨਾ ਕੁਛ ਨਵਾਂ ਸਿੱਖਣ ਨੂੰ ਮਿਲ ਜਾਂਦਾ, ਪੈਸੇ ਬਚਾਉਣ ਦੇ ਤਰੀਕੇ ਪਤਾ ਲੱਗ ਜਾਂਦੇ। ਜੇਕਰ ਤੁਸੀਂ ਵੀ ਇਸ ਕਮਿਊਨਿਟੀ ਨੂੰ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਲਿੰਕ ਡਿਸਕ੍ਰਿਪਸ਼ਨ 'ਚ ਹੈ। ਹੁਣ ਇਹ ਤਾਂ ਹੋ ਗਏ ਸਾਰੇ ਉਹ ਵਾਲੇ ਐਡ ਔਨ ਜਿਹੜੇ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਕੁਝ ਹੋਰ ਵੀ ਐਡ ਔਨਸ ਆਉਂਦੇ ਆ, ਜਿਵੇਂ ਕਿ engine protect, tyre cover, key and lock replacement. ਵੈਸੇ ਤਾਂ ਇਹ ਸਾਰੇ ਇੰਨੇ ਇੰਪੋਰਟੈਂਟ ਨਹੀਂ ਹੈ, ਬਟ ਫਿਰ ਵੀ ਜੇਕਰ ਤੁਹਾਨੂੰ ਲੱਗਦਾ ਵੀ ਤੁਹਾਨੂੰ ਜ਼ਰੂਰਤ ਹੈ ਇਹਨਾਂ ਚੀਜ਼ਾਂ ਦੀ, ਤਾਂ ਫਿਰ ਤੁਸੀਂ ਇਹਨਾਂ ਨੂੰ ਐਡ ਕਰ ਸਕਦੇ ਹੋ। ਚਲੋ, ਹੁਣ ਇਹ ਤਾਂ ਪਤਾ ਲੱਗ ਗਿਆ ਵੀ ਇੰਸ਼ੋਰੈਂਸ ਪਾਲਿਸੀ ਦੇ ਵਿੱਚ ਕੀ ਕੀ ਹੋਣਾ ਚਾਹੀਦਾ, ਪਰ ਹਜੇ ਵੀ ਇਹ ਨਹੀਂ ਪਤਾ ਲੱਗਿਆ ਕਿ 2024 ਦੇ ਵਿੱਚ ਕਿਹੜੀ ਕੰਪਨੀ ਦੀ ਇੰਸ਼ੋਰੈਂਸ ਪਾਲਿਸੀ ਬੈਸਟ ਹੈ, ਤਾਂ ਇਹ ਵੀ ਦੇਖ ਲੈਂਦੇ ਹਾਂ। ਸੋ ਇੰਸ਼ੋਰੈਂਸ ਕੰਪਨੀ ਚੂਜ਼ ਕਰਨ ਦੇ ਲਈ ਸਾਡਾ ਪਹਿਲਾ ਪੈਰਾਮੀਟਰ ਹੈ ਕਲੇਮ ਸੈਟਲਮੈਂਟ ਰੇਸ਼ੋ, ਯਾਨੀ ਕਿ ਔਨ ਐਨ ਐਵਰੇਜ ਕੰਪਨੀ ਨੇ 100 ਦੇ ਵਿੱਚੋਂ ਕਿੰਨੇ ਕਲੇਮ ਸੈਟਲ ਕੀਤੇ। ਇਹਨੂੰ CSR ਵੀ ਕਿਹਾ ਜਾਂਦਾ ਤੇ CSR data ਦੇ ਨਾਲ ਅਸੀਂ ਇਹ ਵੀ ਦੇਖਾਂਗੇ ਕਿ ਕੰਪਨੀ ਦਾ ਕਿੰਨੇ ਸਾਰੇ ਗਰਾਜਸ ਦੇ ਨਾਲ ਟਾਈ ਅਪ ਹੈ। ਤੇ ਜਦੋਂ ਤੁਸੀਂ ਇਹ ਨੈਟਵਰਕ ਆਫ ਗਰਾਜਸ ਦੇ ਕੋਲ ਜਾਓਗੇ, ਕੀ ਤੁਹਾਨੂੰ ਉੱਥੇ ਕੈਸ਼ਲੈਸ ਕਲੇਮ ਮਿਲ ਜੇਗਾ? ਸੋ ਇਹ ਨੈਟਵਰਕ ਆਫ ਗਰਾਜਸ ਵਾਲਾ ਜਿਹੜਾ ਐਸਪੈਕਟ ਹੈ ਨਾ, ਇਹ ਸਾਡੇ ਐਨਾਲਿਸਿਸ ਲਈ ਕਾਫੀ ਇੰਪੋਰਟੈਂਟ ਹੋ ਜਾਂਦਾ ਹੈ। ਇਸ ਸਾਲ IRDAI ਨੇ ਇਹ CSR ਤੇ ਨੈਟਵਰਕ ਆਫ ਗਰਾਜਸ ਦਾ ਨਾ ਕੋਈ ਬਹੁਤਾ ਕਲੀਅਰ ਡਾਟਾ ਨਹੀਂ ਦਿੱਤਾ। ਇਸ ਲਈ ਇਹ ਡਾਟਾ ਅਸੀਂ IABI, ਯਾਨੀ ਕਿ ਦਾ Insurance Brokers Association of India the website ਤੋਂ ਲਿਆ। ਇੱਥੇ ਅਸੀਂ ਉਹਨਾਂ ਕੰਪਨੀਆਂ ਨੂੰ ਰੈੱਡ ਹਾਈਲਾਈਟ ਕਰਤਾ ਹੈ ਜਿਨ੍ਹਾਂ ਦਾ CSR average ਤੋਂ ਘੱਟ ਹੈ ਤੇ ਜਿਨ੍ਹਾਂ ਦਾ 3000 ਤੋਂ ਘੱਟ ਗਰਾਜਸ ਦੇ ਨਾਲ ਟਾਈ ਅਪ ਹੈ। ਹੁਣ ਇਹ ਫਿਲਟਰ ਲਾਉਣ ਦੇ ਨਾਲ ਸਾਡੇ ਕੋਲੇ 15 ਇੰਸ਼ੋਰੈਂਸ ਕੰਪਨੀਆਂ ਬਚਦੀਆਂ ਨੇ। ਹੁਣ ਇਹਨਾਂ 15 ਕੰਪਨੀਆਂ ਦੇ ਵਿੱਚ ਅਸੀਂ ਇਨਕਿਉਰਡ ਕਲੇਮਸ ਰੇਸ਼ੋ ਨੂੰ ਕੰਪੇਅਰ ਕਰਾਂਗੇ, ਜਿਹਨੂੰ ਕਿ ICR ਵੀ ਕਿਹਾ ਜਾਂਦਾ। ਬਟ ਇਹ ਚੀਜ਼ ਕਰਨ ਤੋਂ ਪਹਿਲਾਂ ਆਪਾਂ ਇਹ ਸਮਝ ਲੈਣਾ ਵੀ ਇਹ ICR ਹੁੰਦਾ ਕੀ ਹੈ ਤੇ ਇਹ ਇੰਨਾ ਇੰਪੋਰਟੈਂਟ ਕਿਉਂ ਹੈ। ICR ਦਾ ਮਤਲਬ ਹੈ ਵੀ ਇੱਕ ਫਾਈਨੈਂਸ਼ੀਅਲ ਈਅਰ ਦੇ ਵਿੱਚ ਕੰਪਨੀ ਨੂੰ ਟੋਟਲ ਕਿੰਨਾ ਪ੍ਰੀਮੀਅਮ ਅਮਾਉਂਟ ਕਲੈਕਟ ਹੋਇਆ ਤੇ ਕਿੰਨੇ ਅਮਾਉਂਟ ਦੇ ਕਲੇਮਸ ਕੰਪਨੀ ਨੇ ਪੇ ਕੀਤੇ। ਫੋਰ ਐਗਜ਼ਾਮਪਲ, ਜੇਕਰ ਕੰਪਨੀ ਦਾ ਇਨਕਿਉਰਡ ਕਲੇਮ ਰੇਸ਼ੋ 88% ਹੈ, ਤਾਂ ਮਤਲਬ ਕੰਪਨੀ ਨੂੰ 100 ਰੁਪਏ ਦਾ ਟੋਟਲ ਪ੍ਰੀਮੀਅਮ ਕਲੈਕਟ ਹੋਇਆ ਤੇ ਉਹਨੇ 88 ਰੁਪਏ ਐਜ਼ ਅ ਕਲੇਮ ਦੇ ਤੌਰ ਤੇ ਪੇ ਕੀਤੇ। ICR ਤੋਂ ਕੰਪਨੀ ਦੀ ਫਾਈਨੈਂਸ਼ੀਅਲ ਹੈਲਥ ਦਾ ਵੀ ਪਤਾ ਲੱਗ ਜਾਂਦਾ ਹੈ। ਜੇਕਰ ਕੰਪਨੀ ਦਾ ICR 100% ਤੋਂ ਜ਼ਿਆਦਾ ਹੈ, ਤਾਂ ਇਹਦਾ ਮਤਲਬ ਹੈ ਕਿ ਕੰਪਨੀ ਪ੍ਰੀਮੀਅਮ ਤੋਂ ਜ਼ਿਆਦਾ ਕਲੇਮਸ ਪੇ ਕਰ ਰਹੀ ਹੈ। ਤਾਂ ਇਸ ਤੋਂ ਇਹ ਅੰਦਾਜ਼ਾ ਲਗਾ ਸਕਦੇ ਹਾਂ ਕਿ ਕੰਪਨੀ ਦੀ ਫਾਈਨੈਂਸ਼ੀਅਲ ਹੈਲਥ ਬਹੁਤੀ ਠੀਕ ਨਹੀਂ ਹੈ, ਉਹ ਆਉਣ ਵਾਲੇ ਟਾਈਮ 'ਚ ਲਾਸਸ ਦੇ ਵਿੱਚ ਜਾ ਸਕਦੇ ਆ। ਤੇ ਜੇਕਰ ਕੰਪਨੀ ਦਾ ICR 70% ਤੋਂ ਘੱਟ ਹੈ, ਤਾਂ ਇਹਦਾ ਮਤਲਬ ਹੈ ਕਿ ਕੰਪਨੀ ਖੁਦ ਹੀ ਪ੍ਰੋਫਿਟ ਕਮਾ ਰਹੀ ਹੈ, ਜਾਂ ਤਾਂ ਉਹ ਬਹੁਤ ਸਾਰੇ ਕਲੇਮਸ ਰਿਜੈਕਟ ਕਰ ਰਹੀ ਹੈ ਜਾਂ ਫਿਰ ਕਸਟਮਰਸ ਨੂੰ ਬਹੁਤ ਜ਼ਿਆਦਾ ਪ੍ਰੀਮੀਅਮ ਚਾਰਜ ਕਰ ਰਹੀ ਹੈ। ਸੋ ਆਈਡਲੀ ਤੁਹਾਨੂੰ ਉਸੇ ਇੰਸ਼ੋਰੈਂਸ ਕੰਪਨੀ ਨਾਲ ਜਾਣਾ ਚਾਹੀਦਾ ਜਿਹਦਾ ICR 70 ਤੋਂ 100 ਦੇ ਵਿਚਕਾਰ ਹੋਵੇ, ਤੇ ਥੈਂਕਫੁਲੀ IRDAI ਨੇ ਇਸ ਚੀਜ਼ ਦਾ ਡਾਟਾ ਰਿਲੀਜ਼ ਕੀਤਾ ਹੈ। ਤੇ ਜੇਕਰ ਅਸੀਂ ਇਹ ਪਿਛਲੇ 2 ਸਾਲ ਦਾ ਡਾਟਾ ਕੰਪੇਅਰ ਕਰੀਏ ਤਾਂ ਸਾਨੂੰ ਇੱਕ ਕਲੀਅਰ ਪਿਕਚਰ ਮਿਲ ਜਾਂਦੀ ਹੈ। ਤੇ ਇਹ ਡਾਟਾ ਅਸੀਂ ਬਚੀਆਂ ਹੋਈਆਂ 15 ਕੰਪਨੀਆਂ 'ਚ ਹੀ ਕੰਪੇਅਰ ਕਰਾਂਗੇ।
ਤਾਂ ਹੁਣ ਇੱਥੇ ਅਸੀਂ ਉਹ ਕੰਪਨੀਆਂ ਨੂੰ ਰੈੱਡ ਹਾਈਲਾਈਟ ਕਰਤਾ ਜਿਨ੍ਹਾਂ ਦਾ ICR 70 ਤੋਂ ਘੱਟ ਹੈ ਜਾਂ ਫਿਰ 100 ਤੋਂ ਜ਼ਿਆਦਾ ਹੈ, ਤੇ ਇਹ ਫਿਲਟਰ ਲਾਉਂਦੇ ਹੀ ਸਾਡੇ ਕੋਲੇ ਸਿਰਫ 9 ਕੰਪਨੀਆਂ ਬਚਦੀਆਂ ਨੇ। ਹੁਣ ਇਸ ਤੋਂ ਬਾਅਦ ਹਰ ਕਿਸੇ ਦੀ ਆਪਣੀ ਆਪਣੀ ਜ਼ਰੂਰਤ ਹੋਏਗੀ ਇੰਸ਼ੋਰੈਂਸ ਕੰਪਨੀ ਨੂੰ ਲੈ ਕੇ, ਬਟ ਫਿਰ ਵੀ ਜੇਕਰ ਮੈਨੂੰ ਟੌਪ ਦੀਆਂ ਚਾਰ ਕੰਪਨੀਆਂ ਪਿਕ ਕਰਨੀਆਂ ਪੈਣ ਤਾਂ ਉਹ ਹੋਏਗੀ HDFC Ergo, ICICI Lombard, SBI ਤੇ ਨਿਊ ਇੰਡੀਆ ਇੰਸ਼ੋਰੈਂਸ। ਬਟ ਜੇਕਰ ਹਜੇ ਵੀ ਤੁਹਾਨੂੰ ਤੁਹਾਡੇ ਲਈ ਬੈਸਟ ਇੰਸ਼ੋਰੈਂਸ ਨਹੀਂ ਮਿਲੀ ਹੈ, ਤਾਂ ਤੁਸੀਂ ਆਪਣੀ ਉਹ ਸਪੈਸੀਫਿਕ ਕੁਐਰੀ bekifaayati ਦੀ ਕਮਿਊਨਿਟੀ bekifaayati.co ਤੇ ਜਾ ਕੇ ਪੁੱਛ ਸਕਦੇ ਹੋ। ਉੱਥੇ ਬਹੁਤ ਸਾਰੇ ਇੰਸ਼ੋਰੈਂਸ ਐਕਸਪਰਟਸ ਨੇ ਜਿਨ੍ਹਾਂ ਤੋਂ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ 100% ਮਿਲ ਜਾਣਗੇ। ਕਮਿਊਨਿਟੀ ਨੂੰ ਜੁਆਇਨ ਕਰਨ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ। ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati।